ਬੱਗਿਆਂ ਵਾਲਾ ਕੋਸ਼ਿਸ਼ ਕਰ ਰਿਹਾ, ਬੱਧਨੀ ਵਾਲਾ ਕਿੰਦਾ।
ਪਹਿਲੇ ਪਹਿਲੇ ਗਾਬੇ ਦੀ। ਲਓ, ਬੱਧਨੀ ਵਾਲਾ ਕਿੰਦਾ ਆ ਗਿਆ ਕਬੱਡੀ ਪਾਉਣ ਦੇ ਲਈ। ਅਰਸ਼ ਹੈ ਕਹਿੰਦੇ ਦੁਨੀਆ ਡੀਟੀਓ ਕਹਿੰਦੀ ਹੈ, ਕਦੀ ਪੰਜਾਬ ਦੇ ਵਿੱਚ ਚਲਾਨ ਕੱਟਦਾ, ਕਦੀ ਨਿਊਜ਼ੀਲੈਂਡ ਦੇ ਵਿੱਚ ਕੱਟਦਾ, ਅੱਜ ਵੇਖੋ ਆਸਟ੍ਰੇਲੀਆ ਦੇ ਵਿੱਚ ਕਿਹੋ ਜੀ ਖੇਡ ਆਉਂਦੀ ਆ। ਲਓ ਉਧਰਲੇ ਪਾਸੇ ਮੇਰੇ ਵੀਰੋ ਬੜੇ ਤੇਜ਼ ਲੱਤਾਂ ਨੂੰ ਗਿਆ ਨੌਜਵਾਨ, ਕੌਣ ਹੈ? ਸੁੱਖਾ ਹੈ ਮੇਰੇ ਵੀਰੋ, ਭਿੰਡਰ ਕਲਾ ਪਿੰਡ ਦਾ, ਲਾ ਕੇ ਤਕੜਾ ਜੱਫਾ, ਇੱਕ ਲੱਖਾਂ ਦੇ ਪੁਆਇੰਟ ਦਾ ਵੱਧ।
ਭਰਾ ਜੱਫਾ ਲਾ ਗਿਆ ਮੀਕਾ ਮੱਲੀਆਂ ਵਾਲਾ। ਉਧਰ ਗੁਰਪਿੰਦਰ ਉੱਪਲ ਕਹਿੰਦਾ ਵੀ ਜਿਹੜੇ ਜਾਫੀ ਨੇ ਜੱਫਾ ਲਾ ਦਿੱਤਾ ਉਹਨੂੰ ਸੌ ਸੌ ਡਾਲਰ ਮੇਰੇ ਵੱਲੋਂ ਹੋਣਾ। ਕਬੱਡੀ ਮੰਨੇ ਦੀ ਚੋਲੇ ਵਾਲਿਆ, ਦੁਨੀਆ ਸਵਾਦ ਭਾਲਦੀ ਹੈ ਨੌਜਵਾਨਾਂ, ਦੁਨੀਆ ਸਵਾਦ ਭਾਲਦੀ ਹੈ ਨੌਜਵਾਨਾਂ। ਪਰ ਪੁਆਇੰਟ ਜਿਹੜਾ ਉਹ ਜਾਫੀ ਦਾ, ਪੁਆਇੰਟ ਜਿਹੜਾ ਨੌਜਵਾਨ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਗੁਰਪਿੰਦਰ ਉੱਪਲ ਵੱਲੋਂ ਸੌ ਡਾਲਰ ਆ ਗਿਆ ਜਾਫੀ। ਉਸਤਾਦਾਂ ਦੇ ਬਿਨਾਂ ਮੇਰੇ ਵੀਰੋ ਕਬੱਡੀ ਨਹੀਂ ਖੇਡੀ ਜਾਂਦੀ। ਜੂੜੇ ਤੇ ਰਮਾਲ ਹੈ, ਬਲਵਿੰਦਰ ਸਿੰਘ ਫਿੱਡਾ ਜੂੜੇ ਤੇ ਬੰਨ ਕੇ ਰਮਾਲ ਤਕੜਾ ਖੇਡਿਆ। ਆਓ ਗੁਰਦਿਆਲ ਸਿੰਘ ਬਿੱਲੂ ਰਾਜਿਆਣਾ ਤਕੜਾ ਖੇਡਿਆ, ਧੂਰਕੋਟੀਆ ਗੋਪੀ ਤਕੜਾ ਖੇਡਿਆ, ਤੋਚੀ ਕਹਿੰਦੇ ਕਾਲੇ ਸੰਘਿਆਂ ਦਾ ਤਕੜਾ ਖੇਡਿਆ ਮੇਰੇ ਵੀਰੋ। ਜੂੜੇ ਤੇ ਬੰਨ ਕੇ ਚਿੱਟਾ ਰਮਾਲ, ਇਹ ਤਕੜੇ ਕਬੱਡੀ ਦੇ ਖਿਡਾਰੀ ਹੋਏ ਐ। ਪਤਾਰੇ ਦਾ ਪਿੰਨੀ, ਲੈ ਵੀ ਪਤਾਰੇ ਦੇ ਪਿੰਨੀ ਵਰਗਾ ਮੋਗੇ ਜ਼ਿਲ੍ਹੇ ਦੇ ਕਹਿੰਦੇ ਬਦਨੀ ਪਿੰਡ ਦਾ ਕਿੰਦਾ ਆ ਗਿਆ ਕਬੱਡੀ ਪਾਉਣ ਦੇ ਲਈ।
ਲਓ ਬੱਧਨੀ ਵਾਲਾ ਕਹਿੰਦੇ ਉਧਰਲੇ ਪਾਸੇ ਕਿੰਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਹੁਣ ਵੇਖੋ ਕੌਣ ਧੌਣ ਤੇ ਹੱਥ ਰੱਖਦਾ, ਕੌਣ ਕਹਿੰਦੇ ਖੁੱਚਾਂ ਨੂੰ ਆਉਂਦਾ ਤੇ ਕੌਣ ਮੋਹਰੇ ਹੋ ਕੇ ਜ਼ੋਰ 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 ਜ਼ੋਰ। ਵਾਹ ਓਏ ਸੋਹਣਿਆ, ਵਾਹ ਓਏ।